ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਵਿਰੋਧ ਦਬਿੱਟੀ ਮਹਮ ਨੂੰ ਕੱਲ ਉਸ ਵੇਲੇ ਬੜਾ ਵਧੀਆ ਬਲ ਮਿਲਿਆ ਜਦੋਂ ਸਾਡੀ ਮੋਗੇ ਦੀ ਸੀਆਈਏ ਟੀਮ ਨੇ 3 ਕਿਲੋ ਫੀਮ ਇੱਕ ਵਿਅਕਤੀ ਗ੍ਰਿਫਤਾਰ ਕੀਤਾ ਇਸ ਚੀਜ਼ ਦਾ ਸਿਹਰਾ ਅਸੀਂ ਸਾਡੇ ਜ਼ਿਲ੍ਹੇ ਦੇ ਮੁਖੀ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਉਹਨਾਂ ਨੂੰ ਦਿੰਨੇ ਆ ਕਿਉਂਕਿ ਉਹਨਾਂ ਨੇ ਸਾਨੂੰ ਸਮੇਂ-ਸਮੇਂ ਤੇ ਬਹੁਤ ਵਧੀਆ ਇਨਸਟਰਕਸ਼ਨਸ ਤੇ ਅਗਵਾਈ ਕਰਦੇ ਆ ਕੱਲ ਸਾਡੇ ਸੀਆਈਏ ਦੇ ਏਐਸਆਈ ਜਰਨੈਲ ਸਿੰਘ ਨੂੰ ਇੱਕ ਉਹਦੇ ਮੁਖਬਰ ਨੇ ਦੱਸਿਆ ਕਿ ਹੁਸ਼ਿਆਰਪੁਰ ਦਾ ਰਹਿਣ ਵਾਲਾ ਪੱਪੂ ਸਿੰਘ ਨਾਂ ਦਾ ਮੁੰਡਾ 26 ਸਾਲ ਦਾ ਹੈਗਾ ਉਹ ਫੀਮ ਵੇਚਣ ਦਾ ਕੰਮ ਕਰਦਾ ਤੇ ਜਿਹੜਾ ਅੱਜ ਮੋਗੇ ਫੀਮ ਵੇਚਣ ਆਇਆ ਹੋਇਆ ਤੇ ਅਗਰ ਉਹਨੂੰ ਰੇਡ ਕਰਕੇ ਗ੍ਰਿਫਤਾਰ ਕੀਤਾ ਜਾਵੇ ਤਾਂ ਉਹਦੇ ਕੋਲੋਂ ਕਾਫੀ ਮਾਤਰਾ ਚ ਫੀਮ ਮਿਲ ਸਕਦੀ ਹੈ ਉਸ ਇਨਫੋਰਮੇਸ਼ਨ ਦੇ ਆਧਾਰ ਤੇ ਅਸੀਂ ਥਾਣਾ ਧਰਮਕੋਟ ਦੇ ਵਿੱਚ 258 ਨੰਬਰ ਐਫ ਆਈ ਆਰ 18485 ਐਨ ਡੀ ਪੀਆ ਸੈਕਟਰ ਤਹਿਤ ਦਰਜ ਕਰਤੀ। ਦਰਜ ਕਰਨ ਉਪਰੰਤ ਸੀਆਈਏ ਦੀ ਟੀਮ ਨੇ ਉੱਥੇ ਰੇਡ ਕੀਤਾ। ਜਲਾਲਾਬਾਦ ਪੂਰਬੀ ਦੀ ਜਿਹੜੇ ਫਲਾਈਓਵਰ ਹੈ ਜਿਹੜੀ ਜਲੰਧਰ ਮੋਗਾ ਹਾਈਵੇ ਦੇ ਉੱਤੇ ਉਹਦੇ ਹੇਠੋਂ ਉਹਨੂੰ ਅਰੈਸਟ ਕੀਤਾ। ਅਰੈਸਟ ਕਰਨ ਤੋਂ ਬਾਅਦ ਉਹਦੇ ਕੋਲੋਂ 3 ਕਿਲੋ ਫੀਮ ਮਿਲੀ। ਉਹ ਬੰਦਾ اپنی ਸਕੂਟਰੀ ਦੇ ਉੱਤੇ ਪੀਬੀ 07 ਬੀਐਕਸ 3973 ਦੇ ਹੁਸ਼ਿਆਰਪੁਰ ਤੋਂ ਆਇਆ ਸੀ ਤੇ ਹੁਸ਼ਿਆਰਪੁਰ ਦਾ ਹੀ ਰਹਿਣ ਵਾਲਾ ਉਹ ਗੂਗਲ ਨਗਰ ਹੁਸ਼ਿਆਰਪੁਰ ਦਾ ਰਹਿਣ ਵਾਲਾ ਜਿਹੜਾ ਵਿਅਕਤੀ ਹੈ ਤੇ ਉੱਥੋਂ ਸਕੂਟਰੀ ਤੇ ਇਹ ਫੀਮ ਲੈ ਕੇ ਆਇਆ ਸੀ ਤਾਂ ਤੇ ਸਕੂਟਰੀ ਦੀ ਗੱਲ ਕੀਤੀ ਹੈ ਕਿਸ ਤਰੀਕੇ ਨਾਲ ਲੈ ਕੇ ਆਂਦਾ ਹੈ ਤੇ ਕੀ ਸਕੂਟਰੀ ਇਹਦੇ ਨਾਲ ਦੀ ਸੀ ਉਹਨੂੰ ਪੇਸ਼ ਕਰਨ ਗਏ ਹੋਏ ਅਦਾਲਤ ਵਿੱਚ ਲੈ ਕੇ ਗਈ ਹੈ ਸਾਡੀ ਟੀਮ ਤੋਂ ਬਾਅਦ ਉਹਦਾ ਲੈ ਕੇ ਰਿਮਾਂਡ ਤੇ ਇਸ ਕੁਛ ਗਿਛ ਦਿਨ ਬਾਅਦ ਤੁਹਾਨੂੰ ਸਾਰੀ ਜਾਣਕਾਰੀ ਦੇ ਦੇਵਾਂਗੇ ਕਿ ਉਹ ਕਿੱਥੇ-ਕਿੱਥੇ ਵੇਚਦਾ ਤੇ ਕਦੋਂ ਦਾ ਵੇਚ ਪਹਿਲਾਂ ਵੀ ਕੋਈ ਪਰਚਾ ਦਰਜ ਹੈ ਸਰ ਜੀ ਦੇ ਉੱਪਰ ਹਾਂ ਪਹਿਲਾਂ ਇੱਥੇ ਕੋਈ ਕਦਮਾ ਦਰਜ ਨਹੀਂ ਹੋਇਆ ਉਮਰ ਕਿੰਨੀ ਕੰਨੀ ਜੀ 26 ਸਾਲ ਉਮਰ ਹੈ ਜੀ